ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਂਦੇ ਆ ਮੂੰਗੀ ਦਾਲ ਖਾਣ ਵਾਲੀ, ਜਿਹੜੀ ਆਪਾਂ ਰੋਸਟ ਕੀਤੀ ਦਾਲ ਬਣਾਉਂਦੇ ਆ, ਲੈਂਦੇ ਹਾਂ ਖਾਣ ਲਈ। ਉਹ ਅੱਜ ਆਪਾਂ ਘਰ ਵਿੱਚ ਹੀ ਤਿਆਰ ਕਰਾਂਗੇ। ਆਪਾਂ ਦਾਲ ਭਿਉਂ ਕੇ ਰੱਖ ਲਈ ਸੀ ਰਾਤ, ਤੇ ਆਪਣੀ ਦਾਲ ਜਿਹੜੀ ਉਹ ਇਸ ਤਰ੍ਹਾਂ ਬਣ ਗਈ ਹੈ। ਇਸ ਤਰ੍ਹਾਂ ਦਾਣੇ ਟੁੱਟਣ ਲੱਗ ਗਏ ਇਸ ਤਰ੍ਹਾਂ। ਦਾਲ ਨੂੰ ਆਪਾਂ ਪਾਣੀ ਦੇ ਵਿੱਚੋਂ ਬਾਹਰ ਕੱਢ ਲੈਣਾ ਹੈ ਤੇ ਪਾਣੀ ਜਿਹੜਾ ਆਪਾਂ ਉਹ ਪਾਣੀ ਨਾਲ ਪੁਣ ਕੇ ਉਹਦਾ ਸਟਾਰਚ ਜਿਹੜਾ ਆਪਾਂ ਸਾਰਾ ਕੱਢ ਦੇਣਾ ਹੈ। ਹਾਂਜੀ, ਇੱਕ ਵਾਰ ਇਹਨੂੰ ਸਾਫ਼ ਪਾਣੀ ਨਾਲ ਆਪਾਂ ਫੇਰ ਧੋ ਲੈਣਾ ਚੰਗੀ ਤਰ੍ਹਾਂ ਮਲ ਮਲ ਕੇ। ਦੁਬਾਰਾ ਪਾਣੀ ਪਾਇਆ ਸੀ, ਉਹ ਫੇਰ ਇਸ ਤਰ੍ਹਾਂ ਹੋ ਗਿਆ, ਕਿਉਂਕਿ ਜਿਹੜਾ ਇਹਦਾ ਸਟਾਰਚ ਸੀ ਉਹ ਸਾਰਾ ਮਸਲ ਮਸਲ ਕੇ ਧੋ ਕੱਢਤਾ। ਇਹਨੂੰ ਫੇਰ ਭੁੰਨ ਲਵਾਂਗੇ ਆਪਾਂ। ਇਸ ਤਰ੍ਹਾਂ ਆਪਾਂ ਦਾਲ ਨੂੰ ਦਾ ਸਟਾਰਚ ਸਾਰਾ ਆਪਾਂ ਕੱਢ ਲਿਆ। ਇਹਨੂੰ ਹੁਣ ਆਪਾਂ ਧੁੱਪੇ ਡਰਾਈ ਕਰਨਾ ਹੈ। ਕਿਸੇ ਕੱਪੜੇ ਨਾਲ ਵੀ ਡਰਾਈ ਕਰ ਸਕਦੇ ਹਾਂ ਤੇ ਧੁੱਪੇ ਵੀ ਡਰਾਈ ਕਰ ਸਕਦੇ ਹਾਂ, ਪਰ ਆਪਾਂ ਇਹਨੂੰ ਧੁੱਪੇ ਡਰਾਈ ਕਰਾਂਗੇ। ਇਸ ਤਰ੍ਹਾਂ ਦੀ ਟੋਕਰੀ ਦੇ ਵਿੱਚ ਦਾਲ ਆਪਾਂ ਜਿਹੜੀ ਧੁੱਪੇ ਪਾਈ ਆ, ਇਹਦੇ ਨਾਲ ਜਿਹੜਾ ਇਹਦਾ ਐਕਸਟਰਾ ਪਾਣੀ ਆ ਉਹ ਸਾਰਾ ਬਾਹਰ ਨਿਕਲ ਜੂਗਾ ਤੇ ਦਾਲ ਆ ਜਿਹੜੀ ਆਪਣੀ ਚੰਗੀ ਤਰ੍ਹਾਂ ਡਰਾਈ ਹੋ ਜੂਗੀ, ਸੁੱਕ ਜੂਗੀ। ਇਹਨੂੰ ਆਪਾਂ ਸੁਕਾ ਕੇ ਤੇਲ ਦੇ ਵਿੱਚ ਫਰਾਈ ਕਰਨਾ ਹੈ। ਦਾਲ ਨੂੰ ਰੋਸਟ ਕਰਨ ਲਈ ਆਪਣਾ ਤੇਲ ਗਰਮ ਹੋ ਰਿਹਾ, ਉਨੀ ਦੇਰ ਆਪਾਂ ਜਿਹੜੇ ਆਪਣੇ ਮਸਾਲੇ ਤਿਆਰ ਕਰ ਲੈਂਦੇ ਆ। ਹਾਂਜੀ, ਆਪਾਂ ਲੂਣ ਲਿਆ, ਚਿੱਟਾ ਲੂਣ ਲੈ ਲਿਆ ਤੇ ਕਾਲੀ ਮਿਰਚ ਪਾਊਡਰ ਲਿਆ ਗਾ, ਲਾਲ ਮਿਰਚ ਪਾਊਡਰ ਲਿਆ ਹੈ। ਚਾਟ ਮਸਾਲਾ ਆਪਾਂ ਮਿਸ ਨਹੀਂ ਕਰਨਾ, ਚਾਟ ਮਸਾਲਾ ਲੈਣਾ ਹੈ ਆਪਾਂ। ਹਾਂਜੀ, ਕਾਲਾ ਲੂਣ ਵੀ ਲੈਣਾ ਹੈ ਆਪਾਂ ਨਾਲ। ਜੇ ਤੁਸੀਂ ਸਕਿੱਪ ਕਰਨਾ, ਸਕਿੱਪ ਵੀ ਕਰ ਸਕਦੇ ਆ, ਬਟ ਇਹਦੇ ਨਾਲ ਆਪਣਾ ਟੇਸਟ ਬਣਦਾ ਹੈ ਦਾਲ ਦਾ। ਤੇ ਪਿਆਜ਼ ਆਪਾਂ ਜ਼ਰੂਰ ਲੈਣੇ ਆ, ਕਿਉਂਕਿ ਜਿਹੜੀ ਆਪਾਂ ਦਾਲ ਦੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਵੀ ਬਣਾ ਕੇ ਇਸ ਤਰ੍ਹਾਂ ਦੀ ਫਰਾਈ ਕੀਤੀ ਦਾਲ ਵੇਚਦੇ ਆ, ਉਹਦੇ ਵਿੱਚ ਪਿਆਜ਼ ਪਾਇਆ ਹੁੰਦਾ ਤੇ ਦਾਲ ਬਹੁਤ ਟੇਸਟ ਲੱਗਦੀ ਆ। ਇਸ ਦਾਲ ਵਿੱਚ ਆਪਾਂ ਪਿਆਜ਼ ਵੀ ਲੈ ਸਕਦੇ ਹਾਂ, ਪਿਆਜ਼ ਸਕਿੱਪ ਕਰਨਾ ਤਾਂ ਸਕਿੱਪ ਵੀ ਕਰ ਸਕਦੇ ਹਾਂ। ਹਾਂਜੀ, ਹੁਣ ਆਪਾਂ ਦਾਲ ਫਰਾਈ ਕਰਦੇ ਹਾਂ। ਹਾਂਜੀ, ਦਾਲ ਆ ਜਿਹੜੀ ਆਪਣੀ ਇਸ ਤਰ੍ਹਾਂ ਡਰਾਈ ਹੋ ਗਈ, ਧੁੱਪੇ ਰੱਖੀ ਸੀ ਆਪਾਂ, ਤੇ ਉਹਦੇ ਨਾਲ ਜਿਹੜਾ ਪਾਣੀ ਆਪਣਾ ਉਹ ਸੁੱਕ ਗਿਆ। ਤੇ ਤੁਸੀਂ ਕੱਪੜੇ ਨਾਲ ਵੀ ਕਰ ਸਕਦੇ ਹੋ। ਹਾਂਜੀ, ਹੁਣ ਆਪਣਾ ਤੇਲ ਗਰਮ ਹੋ ਗਿਆ ਤੇ ਦਾਲ ਨੂੰ ਇਹਦੇ ਵਿੱਚ ਪਾਵਾਂਗੇ ਤੇਲ ਦੇ ਵਿੱਚ। ਦਾਲ ਆਪਾਂ ਇੱਕ ਵਾਰੀ ਸਾਰੇ ਤੇਲ ਦੇ ਵਿੱਚ ਪਾਉਣੀ ਆ। ਇਸ ਤਰ੍ਹਾਂ ਪਾਉਣੀ ਹੈ। ਗੈਸ ਆ ਜਿਹੜਾ ਆਪਾਂ ਘੱਟ ਕਰ ਲੈਣਾ ਗਾ।
ਹਾਂਜੀ, ਆਪਾਂ ਇੱਕ ਬੌਲਾ ਹੀ ਦਵਾਉਣਾ ਤੇ ਨਾਲ ਦੀ ਨਾਲ ਹੀ ਦਾਲ ਆ ਜਿਹੜੀ ਆਪਾਂ ਉਹਦੇ ਵਿੱਚੋਂ ਕੱਢ ਲੈਣੀ ਆ ਤੇਲ ਦੇ ਵਿੱਚੋਂ। ਜੀ, ਦਾਲ ਆਪਣੀ ਚੰਗੀ ਤਰ੍ਹਾਂ ਫਰਾਈ ਹੋ ਗਈ ਆ। ਇਹਨੂੰ ਆਪਾਂ ਹੁਣ ਤੇਲ ਚੋਂ ਬਾਹਰ ਕੱਢ ਲੈਣਾ ਹੈ। ਹਾਂਜੀ, ਆਪਾਂ ਪਹਿਲਾਂ ਜਿਹੜੇ ਬਰਤਨ ਦੇ ਵਿੱਚ ਦਾਲ ਕੱਢੀ ਸੀ, ਉਹਨੂੰ ਆਪਾਂ ਟੇਢਾ ਕਰਕੇ ਰੱਖਿਆ ਸੀਗਾ ਬਰਤਨ ਨੂੰ, ਤੇ ਤੇਲ ਆ ਜਿਹੜਾ ਸਾਰਾ ਨਿਚੜ ਕੇ ਨੀਚੇ ਆ ਗਿਆ। ਇਸ ਲਈ ਆਪਾਂ ਦਾਲ ਆ ਜਿਹੜੀ ਇਸ ਬਰਤਨ 'ਚੋਂ ਹੋਰ ਬਰਤਨ 'ਚ ਕੱਢ ਲਾਂਗੇ। ਇਸ ਤਰ੍ਹਾਂ, ਇਸ ਤਰ੍ਹਾਂ ਹੋਰ ਬਰਤਨ ਦੇ ਵਿੱਚ ਕੱਢ ਲਾਂਗੇ। ਜਿਹੜੀ ਆਪਣੀ ਪੂਰੀ ਕੁਰਕਰੀ ਬਣੀ ਹੈ, ਚੰਗੀ ਤਰ੍ਹਾਂ ਫਰਾਈ ਹੋ ਗਈ ਹੈ। ਇਸ ਤਰ੍ਹਾਂ ਦਾ ਕਲਰ ਹੋਇਆ ਆਪਣੀ ਦਾਲ ਦਾ। ਹਾਂਜੀ, ਇਸ ਤਰ੍ਹਾਂ ਬਣ ਗਈ ਆਪਣੀ ਦਾਲ। ਹੁਣ ਆਪਾਂ ਇਹਦੇ ਵਿੱਚ ਮਸਾਲੇ ਮਿਲਾਵਾਂਗੇ, ਜਿਹੜੇ ਆਪਾਂ ਮਸਾਲੇ ਲਾਏ ਹੋਏ ਸੀ ਅਲੱਗ ਤੋਂ। ਮਸਾਲੇ ਦੇ ਆਪਾਂ ਜਿਹੜੀ ਦਾਲ ਆਪਾਂ ਤੇਲ ਚੋਂ ਕੱਢਣ ਸਾਰ ਮਿਲਾਉਣੇ ਆ, ਕਿਉਂਕਿ ਆਪਣੀ ਦਾਲ ਆ ਜਿਹੜੀ ਕੋਸੀ ਨਿੱਘੀ ਜਿਹੀ ਹੋਣੀ ਚਾਹੀਦੀ ਆ। ਹਾਂਜੀ, ਹੁਣ ਮਸਾਲੇ ਜਿਹੜਾ ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਮਿਲਾ ਦੇਣੇ ਆ। ਇਹ ਥੋੜ੍ਹੀ ਥੋੜ੍ਹੀ ਜਿਹੀ ਗਰਮ ਹੋਣੀ ਚਾਹੀਦੀ ਦਾਲ, ਫਿਰ ਹੀ ਮਸਾਲੇ ਜਿਹੜਾ ਆਪਣੇ ਚੰਗੀ ਤਰ੍ਹਾਂ ਇਹਦੇ ਵਿੱਚ ਰਲ ਜਾਣਗੇ। ਹਾਂਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਰਲਾ ਦੇਣੇ ਇਹਦੇ ਵਿੱਚ ਆਪਾਂ।
ਵਰਕ ਕਰ ਲਾ ਸੀ।
ਇਸ ਤਰ੍ਹਾਂ ਮਿਲਾ ਦੇਣਾ ਆਪਾਂ। ਹਾਂਜੀ, ਇਹ ਵੀ ਦਾਲ ਆਪਣੀ ਇਸ ਤਰ੍ਹਾਂ ਬਣੀ ਆ। ਤੁਹਾਨੂੰ ਸਾਡੀ ਰੈਸਪੀ ਕਿਸ ਤਰ੍ਹਾਂ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। Thank you.